ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਕਿ ਆਪਾਂ ਜਦੋਂ ਵੀ ਆਪਣੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਦੇ ਆ ਜਾਂ ਆਪਣੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਕਿਤੇ ਵੀ ਸੇਵਾ ਕਰਦੇ ਆ, ਭਾਵੇਂ ਆਪਾਂ ਗੁਰੂ ਕੇ ਲੰਗਰਾਂ ਦੇ ਵਿੱਚ ਹਿੱਸਾ ਪਾਉਂਦੇ ਆ, ਗੁਰੂ ਘਰ ਦੇ ਵਿੱਚ ਚੱਲ ਰਹੀਆਂ ਸੇਵਾਵਾਂ ਦੇ ਵਿੱਚ ਕੋਈ ਮਾਇਆ ਭੇਟ ਕਰਦੇ ਆ ਜਾਂ ਕਿਤੇ ਵੀ ਕੋਈ ਦਾਨ ਪੁੰਨ ਕਰਦੇ ਆ, ਕਿਸੇ ਦੀ ਮਦਦ ਕਰਦੇ ਆ ਨਾ, ਆਹ ਇੱਕ ਗਲਤੀ ਕਦੇ ਨਹੀਂ ਕਰਨੀ ਚਾਹੀਦੀ ਜਿਹੜੀ ਗਲਤੀ ਇਸ ਇਨਸਾਨ ਨੇ ਕੀਤੀ, ਕਿਉਂਕਿ ਇਹ ਗਲਤੀ ਬਹੁਤ ਵੱਡੀ ਆ। ਇਸ ਗਲਤੀ ਕਰਕੇ ਅਸੀਂ ਆਪਣੇ ਘਰ ਦੀ ਸੁੱਖ ਸ਼ਾਂਤੀ, ਆਪਣੇ ਘਰ ਦੀ ਬਰਕਤ, ਆਪਣੇ ਗੁਰੂ ਦੀ ਖੁਸ਼ੀ ਗਵਾ ਸਕਦੇ ਹਾਂ। ਇਹ ਗਲਤੀ ਕਿਹੜੀ ਆ, ਉਹਦੇ ਬਾਰੇ ਆਪਾਂ ਵਿਸਥਾਰ ਦੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਗੁਰੂ ਇਤਿਹਾਸ ਦੀ ਇੱਕ sakhi ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਕਿਉਂਕਿ ਇਹ sakhi ਦੇ ਵਿੱਚੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਇਹ sakhi ਆ ਮੇਰੇ ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸਮੇਂ ਦੀ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਦੇ ਸਮੇਂ ਦੇ ਵਿੱਚ ਉਹਨਾਂ ਦਾ ਇੱਕ ਬੜਾ ਹੀ ਪਿਆਰਾ ਸਿੱਖ ਹੋਇਆ, ਜਿਸ ਦਾ ਨਾਮ ਗੁਰੂ ਇਤਿਹਾਸ ਦੇ ਵਿੱਚ ਬਿਸ਼ੰਬਰ ਦਾਸ ਲਿਖਿਆ ਹੈ। ਕਹਿੰਦੇ ਇਹ ਬਿਸ਼ੰਬਰ ਦਾਸ ਸਤਿਗੁਰ ਸੱਚੇ ਪਾਤਸ਼ਾਹ ਦੇ ਉੱਤੇ ਬਹੁਤ ਸ਼ਰਧਾ ਰੱਖਦਾ, ਸਤਿਗੁਰ ਸੱਚੇ ਪਾਤਸ਼ਾਹ ਨੂੰ ਬੜਾ ਪਿਆਰ ਕਰਦਾ ਅਤੇ ਆਪਣੀ ਕੀਤੀ ਹੋਈ ਨੇਕ ਕਮਾਈ ਦੇ ਵਿੱਚੋਂ ਦਸਵੰਧ ਜ਼ਰੂਰ ਕੱਢਦਾ ਸੀ। ਕਹਿੰਦੇ ਇੱਕ ਵਾਰ ਇਹਨੇ ਦਸਵੰਧ ਕੱਢ ਕੇ ਇਕੱਠਾ ਕੀਤਾ ਤਾਂ ਪੂਰਾ 500 ਰੁਪਈਆ ਇਕੱਠਾ ਹੋ ਗਿਆ, ਪਰ ਕਹਿੰਦੇ ਕੁਝ ਕਾਰਨਾਂ ਕਰਕੇ ਆਪ ਖੁਦ ਗੁਰੂ ਘਰੇ ਨਾ ਜਾ ਸਕਿਆ। ਤਾਂ ਕਹਿੰਦੇ ਭਾਈ ਬਿਸ਼ੰਬਰ ਦਾਸ ਜੀ ਨੇ ਆਪਣੇ ਬੇਟੇ ਗੋਪਾਲ ਨੂੰ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਇਹ ਦਸਵੰਧ ਭੇਟ ਕਰਨ ਨੂੰ ਕਿਹਾ। ਆਪਣੇ ਪੁੱਤਰ ਨੂੰ 500 ਰੁਪਈਆ ਦੇ ਕੇ ਕਿਹਾ ਕਿ ਜਾ ਤੂੰ ਅਨੰਦਪੁਰ ਸਾਹਿਬ ਚਲਿਆ ਜਾ, ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਇਹ ਦਸਵੰਧ ਭੇਟ ਕਰਕੇ ਗੁਰੂ ਦੀ ਖੁਸ਼ੀ ਲੈ ਕੇ ਆ। ਕਹਿੰਦੇ ਭਾਈ ਬਿਸ਼ੰਬਰ ਦਾਸ ਜੀ ਦਾ ਪੁੱਤਰ ਭਾਈ ਗੋਪਾਲ ਜੀ, ਉਹ ਆਪਣੇ ਪਿਤਾ ਵਾਂਗ ਸ਼ਰਧਾਵਾਨ ਨਹੀਂ ਸੀ, ਪਰ ਪਿਤਾ ਦੇ ਕਹਿਣ ਤੇ 500 ਰੁਪਇਆ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਵੱਲ ਚੱਲ ਪਿਆ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਆ ਕੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਨਮਸਕਾਰ ਕੀਤੀ ਅਤੇ ਆਪਣੇ ਪਿਤਾ ਵੱਲੋਂ ਦਿੱਤਾ ਦਸਵੰਧ ਗੁਰੂ ਚਰਨਾਂ ਦੇ ਵਿੱਚ ਭੇਟ ਕਰ ਦਿੱਤਾ ਅਤੇ ਕਿਹਾ ਕਿ ਸਤਿਗੁਰ ਸੱਚੇ ਪਾਤਸ਼ਾਹ, ਇਹ ਦਸਵੰਧ ਪਿਤਾ ਜੀ ਨੇ ਭੇਜਿਆ ਹੈ, ਕਿਸੇ ਕਾਰਨ ਕਰਕੇ ਉਹ ਆਪ ਨਹੀਂ ਆ ਸਕੇ, ਮੌਕਾ ਮਿਲਦਿਆਂ ਹੀ ਉਹ ਤੁਹਾਡੇ ਦਰਸ਼ਨਾਂ ਦੇ ਲਈ ਆਉਣਗੇ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ ਭਾਈ ਗੋਪਾਲ ਜੀ ਤੋਂ ਉਹਦੇ ਪਿਤਾ ਦੀ, ਉਹਦੇ ਪਰਿਵਾਰ ਦੀ ਸੁੱਖ ਸ਼ਾਂਤੀ ਪੁੱਛੀ। ਫਿਰ ਸਤਿਗੁਰ ਸੱਚੇ ਪਾਤਸ਼ਾਹ ਨੇ ਉਹਦਾ ਲਿਆਂਦਾ ਦਸਵੰਧ ਸਵੀਕਾਰ ਕੀਤਾ ਅਤੇ ਸਨਮਾਨ ਵਜੋਂ ਭਾਈ ਗੋਪਾਲ ਜੀ ਦੇ ਗਲ ਦੇ ਵਿੱਚ ਇੱਕ ਸਰੋਪਾ ਪਾਇਆ ਅਤੇ ਨਾਲ ਹੀ ਬਚਨ ਕੀਤੇ, ਕਿਹਾ, ਸਿੱਖਾ ਨਿਹਾਲ ਨਿਹਾਲ ਨਿਹਾਲ। ਕਹਿੰਦੇ ਤਿੰਨ ਵਾਰ ਸਤਿਗੁਰ ਸੱਚੇ ਪਾਤਸ਼ਾਹ ਨੇ ਉਹ ਸਿੱਖ ਨੂੰ ਨਿਹਾਲ ਕਿਹਾ। ਪਰ ਕਹਿੰਦੇ ਹੁਣ ਇਹ ਭਾਈ ਗੋਪਾਲ ਜੀ, ਇਹਨਾਂ ਨੂੰ ਗੁਰੂ ਸਾਹਿਬ ਜੀ ਦੇ ਮੂੰਹੋਂ ਨਿਕਲੇ ਇਹਨਾਂ ਬਚਨਾਂ ਦੀ ਕੀਮਤ ਨਹੀਂ ਸੀ ਪਤਾ, ਸਰੋਪੇ ਦੀ ਕੀਮਤ ਨਹੀਂ ਸੀ ਪਤਾ, ਜਿਵੇਂ ਕਿ ਆਪਾਂ ਨੂੰ ਅੱਜ ਦੇ ਸਮੇਂ ਦੇ ਵਿੱਚ ਨਹੀਂ ਪਤਾ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਸਰੋਪਾ ਆਸਾਨੀ ਦੇ ਨਾਲ ਮਿਲ ਜਾਂਦਾ ਹੈ। ਪਰ ਉਹਨਾਂ ਵੇਲਿਆਂ ਦੇ ਵਿੱਚ, ਕਲਗੀਧਰ ਪਾਤਸ਼ਾਹ ਜੀ ਦੇ ਵੇਲੇ ਦੇ ਵਿੱਚ ਇਹ ਸਰੋਪਾ ਮਿਲਣਾ ਕੋਈ ਆਮ ਗੱਲ ਨਹੀਂ ਸੀ, ਬੜੀ ਵੱਡੀ ਗੱਲ ਸੀ। ਸਰੋਪਾ ਮਿਲਣਾ ਸਮਝੋ guru ਦੀ ਖੁਸ਼ੀ ਮਿਲਣੀ। ਪਰ ਕਹਿੰਦੇ ਹੁਣ ਇਹ ਭਾਈ ਗੋਪਾਲਾ ਜੀ ਨੂੰ guru ਦੀ ਖੁਸ਼ੀ ਦਾ ਨਹੀਂ ਸੀ ਪਤਾ। ਉਹਨੇ ਤਾਂ ਬਸ ਇਹ ਸੋਚਿਆ ਕਿ 500 ਰੁਪਈਆ guru ਚਰਨਾਂ ਦੇ ਵਿੱਚ ਭੇਟ ਕੀਤਾ ਹੈ ਅਤੇ guru ਨੇ ਇਹਦੇ ਬਦਲੇ ਸਿਰਫ ਇੱਕ ਕੱਪੜਾ ਗਲ ਵਿੱਚ ਪਾ ਦਿੱਤਾ ਅਤੇ ਨਾਲ ਤਿੰਨ ਵਾਰ ਨਿਹਾਲ ਨਿਹਾਲ ਕਿਹਾ। ਮੈਂ ਤਾਂ ਕਿਹਾ ਕਿ ਮੇਰਾ ਕਾਫੀ ਸਨਮਾਨ ਹੋਵੇਗਾ, ਗੁਰੂ ਸਾਹਿਬ ਜੀ ਮੈਨੂੰ ਇਹਦੇ ਬਦਲੇ ਕਾਫੀ ਮਹਿੰਗੀ ਭੇਟਾ ਦੇਣਗੇ, ਪਰ ਗੁਰੂ ਸਾਹਿਬ ਜੀ ਨੇ ਤਾਂ ਮੈਨੂੰ ਇਹ ਕੱਪੜਾ ਦੇ ਕੇ ਤੋਰ ਦਿੱਤਾ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ 500 ਰੁਪਇਆ ਉਹਦੀ ਬਹੁਤ ਕੀਮਤ ਸੀ। ਇਸੇ ਕਰਕੇ ਬਿਸ਼ੰਬਰ ਦਾਸ ਦਾ ਪੁੱਤਰ ਵੱਡੀਆਂ ਉਮੀਦਾਂ ਲਾ ਕੇ ਆਇਆ ਸੀ। ਕਹਿੰਦੇ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਨੇ ਸਰੋਪਾ ਦੇ ਕੇ ਬਚਨ ਕਰ ਦਿੱਤੇ ਤਾਂ ਕਹਿੰਦੇ ਬਿਸ਼ੰਬਰ ਦਾਸ ਦਾ ਪੁੱਤਰ ਕਾਫੀ ਦੇਰ ਤੱਕ ਉਡੀਕਦਾ ਰਿਹਾ ਵੀ ਹੋ ਸਕਦਾ ਹੈ ਸਤਿਗੁਰ ਸੱਚੇ ਪਾਤਸ਼ਾਹ ਹੋਰ ਵੀ ਕੋਈ ਚੀਜ਼ ਦੇਣਗੇ, ਪਰ ਸਤਿਗੁਰ ਸੱਚੇ ਪਾਤਸ਼ਾਹ ਸੰਗਤਾਂ ਨੂੰ ਦਰਸ਼ਨ ਦੇ ਕੇ ਉੱਥੋਂ ਚਲੇ ਗਏ। ਕਹਿੰਦੇ ਇਹ ਦੇਖ ਕੇ ਉਹ ਭਾਈ ਗੋਪਾਲ ਜੀ ਨੂੰ ਬੜਾ ਦੁੱਖ ਲੱਗਾ, ਬੜਾ ਸੜੂ ਭੁੱਜੂ ਕੀਤਾ ਕਿ ਇਹ ਕੀ ਗੱਲ ਹੋਈ, ਮੈਂ 500 ਰੁਪਈਆ ਭੇਟ ਕੀਤਾ ਹੈ ਅਤੇ ਬਦਲੇ ਦੇ ਵਿੱਚ ਮੈਨੂੰ ਆਹ ਕੱਪੜਾ ਦੇ ਦਿੱਤਾ। ਕਹਿੰਦੇ ਇਦਾਂ ਹੀ ਬੁੜਬੁੜ ਕਰਦਾ ਉੱਥੋਂ ਤੁਰ ਪਿਆ ਆਪਣੇ ਘਰ ਨੂੰ ਵਾਪਸੀ ਦੇ ਲਈ। ਰਸਤੇ ਦੇ ਵਿੱਚ ਕਹਿੰਦੇ guru ਦਾ ਇੱਕ ਪਿਆਰਾ ਸਿੱਖ ਹਲ ਚਲਾ ਰਿਹਾ ਸੀ, ਜਿਹਦਾ ਨਾਮ guru ਇਤਿਹਾਸ ਦੇ ਵਿੱਚ ਭਾਈ ਧਿਆਨ ਸਿੰਘ ਜੀ ਲਿਖਿਆ ਹੈ। ਕਹਿੰਦੇ ਇਹ ਬਿਸ਼ੰਬਰ ਦਾਸ ਦਾ ਪੁੱਤਰ ਬੁੜਬੁੜ ਕਰਦਾ ਭਾਈ ਧਿਆਨ ਸਿੰਘ ਜੀ ਦੇ ਖੂਹ ਦੇ ਉੱਤੇ ਜਾ ਕੇ ਬੈਠ ਗਿਆ ਅਤੇ ਮੂੰਹ ਦੇ ਵਿੱਚ ਬੁੜਬੁੜਾ ਰਿਹਾ ਏ। ਕਹਿੰਦੇ ਜਦੋਂ ਭਾਈ ਧਿਆਨ ਸਿੰਘ ਜੀ ਨੇ ਦੇਖਿਆ ਕਿ ਕੋਈ ਮਨੁੱਖ ਬੜਾ ਦੁਖੀ ਲੱਗ ਰਿਹਾ ਏ, ਕਹਿੰਦੇ ਉਹਨਾਂ ਨੇ ਮਨ ਵਿੱਚ ਸੋਚਿਆ ਵੀ ਚਲੋ ਜਾ ਕੇ ਇਹਦਾ ਹਾਲ ਚਾਲ ਪੁੱਛਦੇ ਹਾਂ, ਕਿਸੇ ਗੱਲੋਂ ਦੁਖੀ ਲੱਗਦਾ ਹੈ, ਇਹਨੂੰ ਜਲ ਪਾਣੀ ਛਕਾਉਂਦੇ ਹਾਂ। ਕਹਿੰਦੇ ਭਾਈ ਧਿਆਨ ਸਿੰਘ ਜੀ ਨੇ ਇਹ ਭਾਈ ਗੋਪਾਲ ਜੀ ਦੇ ਕੋਲ ਆ ਕੇ ਉਹਨਾਂ ਦੇ ਦੁਖੀ ਹੋਣ ਦਾ ਕਾਰਨ ਪੁੱਛਿਆ ਅਤੇ ਪੁੱਛਿਆ ਕਿ ਤੁਸੀਂ ਕੌਣ ਹੋ, ਕਿੱਥੋਂ ਆਏ ਹੋ ਅਤੇ ਕਿੱਥੇ ਜਾਣਾ ਹੈ। ਤੇ ਕਹਿੰਦੇ ਬਿਸ਼ੰਬਰ ਦਾਸ ਦੇ ਬੇਟੇ ਨੇ, ਭਾਈ ਗੋਪਾਲ ਨੇ ਜਦੋਂ ਆਪਣੇ ਬਾਰੇ ਦੱਸਿਆ ਕਿ ਮੈਂ ਅਨੰਦਪੁਰ ਸਾਹਿਬ ਗਿਆ ਸੀ, ਹੁਣ ਅਨੰਦਪੁਰ ਸਾਹਿਬ ਤੋਂ ਵਾਪਸ ਆ ਰਿਹਾ ਹਾਂ, ਆਪਣੇ ਘਰ ਨੂੰ ਵਾਪਸ ਜਾ ਰਿਹਾ ਹਾਂ। ਕਹਿੰਦੇ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਦੇ ਪਿਆਰੇ ਇਸ ਸਿੱਖ ਭਾਈ ਧਿਆਨ ਸਿੰਘ ਨੇ ਇਹ ਸੁਣਿਆ ਕਿ ਇਹ ਬੰਦਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਆਇਆ ਹੈ। ਤਾਂ ਕਹਿੰਦੇ ਉਹਦੇ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਖੁਸ਼ੀ ਦੇ ਵਿੱਚ ਕਹਿਣ ਲੱਗਾ, ਤੁਸੀਂ ਅਨੰਦਪੁਰ ਸਾਹਿਬ ਤੋਂ ਆਏ ਹੋ, ਕਲਗੀਧਰ ਪਾਤਸ਼ਾਹ ਦੇ ਦਰਸ਼ਨ ਕਰਕੇ ਆਏ ਹੋ। ਇਹ ਕਹਿੰਦਿਆਂ ਸਾਰ ਭਾਈ ਗੋਪਾਲ ਦਾਸ ਦੇ ਚਰਨਾਂ ਦੇ ਉੱਤੇ ਮੱਥਾ ਟੇਕ ਦਿੱਤਾ। ਭਾਈ ਗੋਪਾਲ ਨੇ ਕਿਹਾ ਕਿ ਤੁਸੀਂ ਇਹ ਕੀ ਕਰ ਰਹੇ ਹੋ? ਤੇ ਕਹਿੰਦੇ ਉਹ ਸਿੱਖ ਕਹਿਣ ਲੱਗਾ ਕਿ ਭਾਈ, ਤੁਸੀਂ ਮੇਰੇ ਕਲਗੀਧਰ ਪਾਤਸ਼ਾਹ ਦੇ ਦਰਸ਼ਨ ਦੀਦਾਰੇ ਕਰਕੇ ਆਏ ਹੋ, ਮੈਂ ਤੁਹਾਡੇ ਦਰਸ਼ਨ ਕਰਕੇ ਧੰਨ ਹੋ ਗਿਆ। ਫਿਰ ਭਾਈ ਧਿਆਨ ਸਿੰਘ ਜੀ ਨੇ ਕਿਹਾ ਕਿ ਭਲਿਆ, ਕਲਗੀਧਰ ਪਾਤਸ਼ਾਹ ਦੇ ਦਰਸ਼ਨ ਕਰਕੇ ਜਦੋਂ ਕੋਈ ਆਉਂਦਾ ਹੈ, ਉਹ ਤਾਂ ਖੁਸ਼ੀ ਦੇ ਵਿੱਚ ਖਿੜਿਆ ਆਉਂਦਾ ਹੈ, ਛਾਲਾਂ ਮਾਰਦਾ ਆਉਂਦਾ ਹੈ, ਪਰ ਤੂੰ ਇੰਨਾ ਉਦਾਸ ਕਿਉਂ ਆ? ਤੇ ਕਹਿੰਦੇ ਭਾਈ ਗੋਪਾਲ ਜੀ ਬਸ ਛਿੜ ਪਏ, ਸਾਰੀ ਗੱਲ ਦੱਸ ਦਿੱਤੀ ਕਿ ਮੈਂ ਇਸ ਤਰ੍ਹਾਂ ਆਪਣੇ ਪਿਤਾ ਵੱਲੋਂ ਭੇਜਿਆ ਹੋਇਆ ਦਸਵੰਧ ਗੁਰੂ ਚਰਨਾਂ ਦੇ ਵਿੱਚ ਭੇਟ ਕਰਨ ਗਿਆ ਸੀ, ਪਰ guru ਨੇ ਬਦਲੇ ਦੇ ਵਿੱਚ ਮੈਨੂੰ ਆ ਕੱਪੜਾ ਦਿੱਤਾ ਅਤੇ ਤਿੰਨ ਵਾਰ ਨਿਹਾਲ ਨਿਹਾਲ ਕਿਹਾ। ਕਹਿੰਦੇ ਭਾਈ ਧਿਆਨ ਸਿੰਘ ਜੀ ਨੇ ਉਹ ਭਾਈ ਗੋਪਾਲ ਜੀ ਨੂੰ ਬੜਾ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਭਲਿਆ, ਕਲਗੀਧਰ ਪਾਤਸ਼ਾਹ ਦੇ ਵੱਲੋਂ ਮਿਲਿਆ ਸਰੂਪਾ ਅਤੇ ਤਿੰਨ ਵਾਰ ਨਿਹਾਲ ਕਿਹਾ, ਇਹ ਸਭ ਦੀ ਝੋਲੀ ਦੇ ਵਿੱਚ ਦਾਤ ਨਹੀਂ ਪੈਂਦੀ, ਤੂੰ ਤਾਂ ਵੱਡੇ ਕਰਮਾਂ ਵਾਲਾ ਏ, ਤੈਨੂੰ ਸਤਿਗੁਰੂ ਸੱਚੇ ਪਾਤਸ਼ਾਹ ਨੇ ਇਹ ਸਰੂਪਾ ਦਿੱਤਾ ਹੈ, ਇਹ ਬਚਨ ਕੀਤੇ ਨੇ। ਪਰ ਕਹਿੰਦੇ ਹੁਣ ਉਹ ਭਾਈ ਗੋਪਾਲ ਜੀ ਉਹ ਵਪਾਰੀ ਬਿਰਤੀ ਵਾਲਾ ਸੀ, ਉਹ ਤਾਂ ਸਿਰਫ ਇਹ ਦੇਖ ਰਿਹਾ ਸੀ ਕਿ 500 ਦੇ ਬਦਲੇ ਮੈਨੂੰ ਆਹ ਕੱਪੜਾ ਮਿਲਿਆ, ਉਹਦੇ ਲਈ ਸਰੋਪਾ ਇੱਕ ਸਿਰਫ ਮਾਮੂਲੀ ਕੱਪੜਾ ਸੀ। ਕਹਿੰਦੇ ਜਦੋਂ ਉਹ ਨਾ ਹੀ ਹਟਿਆ, ਬਹੁਤਾ ਹੀ ਬੁਰਾ ਭਲਾ ਕਹਿਣ ਲੱਗਾ, ਤਾਂ ਕਹਿੰਦੇ ਭਾਈ ਧਿਆਨ ਸਿੰਘ ਜੀ ਨੇ ਕਿਹਾ ਵੀ ਭਲਿਆ, ਇੱਥੇ ਹੀ ਚੁੱਪ ਕਰ ਜਾ, ਹੁਣ ਹੋਰ ਕੁਝ ਨਾ ਬੋਲੀਂ। ਜੇ ਤੈਨੂੰ ਲੱਗਦਾ ਏ ਨਾ ਕਿ ਤੂੰ ਠੱਗਿਆ ਗਿਆ ਏ ਤਾਂ ਕੋਈ ਗੱਲ ਨਹੀਂ, ਤੇਰੇ 500 ਦੇ ਬਦਲੇ ਮੈਂ ਤੈਨੂੰ 600 ਦਵਾਂਗਾ, ਪਰ ਤੂੰ guru ਦੇ ਵੱਲੋਂ ਦਿੱਤਾ ਹੋਇਆ ਇਹ ਸਰੋਪਾ ਅਤੇ ਇਹ ਤਿੰਨੋਂ ਬਚਨ ਮੈਨੂੰ ਦੇ ਜਾ। ਕਹਿੰਦੇ ਉਹ ਭਾਈ ਗੋਪਾਲ ਦਾਸ ਕਹਿਣ ਲੱਗਾ ਵੀ ਚਲੋ ਠੀਕ ਆ, ਦੇ ਮੈਨੂੰ 600 ਰੁਪਇਆ, ਮੈਂ ਹੁਣੇ ਹੀ ਇਹ ਕੱਪੜਾ ਵੀ ਦੇ ਦੇਵਾਂਗਾ ਅਤੇ ਉਹ ਤਿੰਨੋਂ ਬਚਨ ਵੀ ਤੈਨੂੰ। ਕਹਿੰਦੇ ਉਹ ਭਾਈ ਧਿਆਨ ਸਿੰਘ ਜੀ ਨੇ ਕਿਵੇਂ ਨਾ ਕਿਵੇਂ ਕਰਕੇ 600 ਰੁਪਏ ਦਾ ਇੰਤਜ਼ਾਮ ਕੀਤਾ, ਕਿਉਂਕਿ 600 ਰੁਪਇਆ ਬਹੁਤ ਵੱਡੀ ਰਕਮ ਸੀ ਉਸ ਵੇਲੇ। ਕਹਿੰਦੇ ਉਹ 600 ਰੁਪਇਆ ਭਾਈ ਗੋਪਾਲ ਦਾਸ ਜੀ ਨੂੰ ਦਿੱਤਾ ਅਤੇ ਕਿਹਾ ਕਿ ਚੱਲ ਹੁਣ ਅਨੰਦਪੁਰ ਸਾਹਿਬ ਵੱਲ ਮੂੰਹ ਕਰਕੇ ਕਹਿ ਕਿ ਕਲਗੀਧਰ ਪਾਤਸ਼ਾਹ, ਜਿਹੜੇ ਬਚਨ ਤੁਸੀਂ ਮੈਨੂੰ ਕਹੇ ਸੀ, ਜਿਹੜਾ ਸਰੋਪਾ ਤੁਸੀਂ ਮੈਨੂੰ ਦਿੱਤਾ ਸੀ, ਇਹ ਮੈਂ ਇਸ ਧਿਆਨ ਸਿੰਘ ਨੂੰ ਦੇ ਚੱਲਿਆ ਹਾਂ। ਕਹਿੰਦੇ ਹੁਣ ਭਾਈ ਗੋਪਾਲ ਦਾਸ ਜੀ ਨੂੰ ਉਸ ਸਰੋਪੇ ਦੀ, ਉਹ ਬਚਨਾਂ ਦੀ ਕੀਮਤ ਹੀ ਨਹੀਂ ਸੀ ਪਤਾ। ਇਸ ਕਰਕੇ ਉਹਨੇ ਕਿਹਾ ਵੀ ਇਹ ਕਿੱਡੀ ਕੁ ਵੱਡੀ ਗੱਲ ਆ, ਮੈਂ ਹੁਣੇ ਕਹਿ ਦਿੰਦਾ ਏ। ਕਹਿੰਦੇ ਉਹਨੇ ਅਨੰਦਪੁਰ ਸਾਹਿਬ ਵੱਲ ਮੂੰਹ ਕਰਕੇ ਇਹ ਕਹਿ ਦਿੱਤਾ ਕਿ ਇਹ ਬਚਨ ਅਤੇ ਇਹ ਸਰੋਪਾ 600 ਰੁਪਏ ਦੇ ਬਦਲੇ ਮੈਂ ਧਿਆਨ ਸਿੰਘ ਜੀ ਨੂੰ ਦੇ ਚੱਲਿਆ ਹਾਂ। ਕਹਿੰਦੇ ਹੁਣ ਭਾਈ ਧਿਆਨ ਸਿੰਘ ਜੀ ਇੰਨੇ ਖੁਸ਼, ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਕਿ ਘਰ ਬੈਠਿਆਂ ਬੈਠਿਆਂ ਹੀ guru ਦੀ ਇੰਨੀ ਵੱਡੀ ਕਿਰਪਾ ਮਿਲ ਗਈ। ਸਤਿਗੁਰ ਸੱਚੇ ਪਾਤਸ਼ਾਹ ਦੇ ਕੀਮਤੀ ਬਚਨ ਜੋ ਕਰਮਾਂ ਵਾਲਿਆਂ ਨੂੰ ਮਿਲਦੇ ਨੇ, ਮੈਨੂੰ ਤਾਂ ਇੱਥੇ ਘਰ ਬੈਠਿਆਂ ਹੀ ਮਿਲ ਗਏ। ਕਹਿੰਦੇ ਖੁਸ਼ੀ ਦੇ ਨਾਲ ਛਾਲਾਂ ਮਾਰ ਰਿਹਾ ਹੈ। ਤੇ ਇਧਰ ਭਾਈ ਗੋਪਾਲ ਦਾਸ ਜੀ ਜੋ ਵਪਾਰੀ ਬਿਰਤੀ ਦੇ ਸਨ, ਉਹ ਵੀ ਬੜੇ ਖੁਸ਼ ਨੇ ਕਿ ਮੈਂ 500 ਦੇ ਬਦਲੇ 600 ਕਮਾ ਲਿਆ। ਕਹਿੰਦੇ ਧਿਆਨ ਚੰਦ ਆਪਣੇ ਘਰ ਨੂੰ ਖੁਸ਼ੀ-ਖੁਸ਼ੀ ਗਿਆ ਅਤੇ ਭਾਈ ਗੋਪਾਲ ਦਾਸ ਬੜੇ ਚਾਅ ਨਾਲ ਬੜੀ ਖੁਸ਼ੀ-ਖੁਸ਼ੀ ਆਪਣੇ ਘਰ ਨੂੰ ਵਾਪਸ ਜਾ ਰਹੇ ਨੇ ਕਿ ਜਾ ਕੇ ਪਿਤਾ ਜੀ ਨੂੰ ਦੱਸਾਂਗਾ ਕਿ ਪਿਤਾ ਜੀ, ਮੈਂ ਕਿੰਨਾ ਵੱਡਾ ਕੰਮ ਕਰਕੇ ਆਇਆ ਹਾਂ। ਉਧਰ ਪਿਤਾ ਜੀ ਉਡੀਕ ਰਹੇ ਨੇ ਕਿ ਮੇਰਾ ਪੁੱਤਰ ਕਲਗੀਧਰ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਗਿਆ ਏ, ਦਰਸ਼ਨ ਕਰਕੇ ਆਵੇਗਾ, ਮੈਂ ਸਾਰੀ ਗੱਲਬਾਤ ਪੁੱਛਾਂਗਾ ਕਿ ਗੁਰੂ ਸਾਹਿਬ ਜੀ ਨੇ ਕੀ ਕਿਹਾ। ਕਹਿੰਦੇ ਪਿਤਾ ਆਪਣੇ ਪੁੱਤਰ ਦੀ ਉਡੀਕ ਕਰ ਰਿਹਾ ਏ। ਜਦੋਂ ਪੁੱਤਰ ਆਇਆ, ਭਾਈ ਬਿਸ਼ੰਬਰ ਦਾਸ ਭੱਜ ਕੇ ਆਪਣੇ ਪੁੱਤਰ ਕੋਲ ਗਏ, ਪੁੱਛਿਆ ਕਿ ਪੁੱਤਰ, ਕਲਗੀਧਰ ਪਾਤਸ਼ਾਹ ਜੀ ਨੂੰ ਦਸਵੰਧ ਦੇ ਆਇਆ ਏ, ਦਰਸ਼ਨ ਕਰ ਆਇਆ ਏ, ਸਤਿਗੁਰ ਸੱਚੇ ਪਾਤਸ਼ਾਹ ਨੇ ਕੀ ਕਿਹਾ ਤੈਨੂੰ? ਕਹਿੰਦੇ ਜਦੋਂ ਭਾਈ ਗੋਪਾਲ ਦਾਸ ਨੇ ਸਾਰੀ ਗੱਲਬਾਤ ਦੱਸੀ, ਕਹਿਣ ਲੱਗਾ ਕਿ ਤੁਸੀਂ ਕਲਗੀਧਰ ਪਾਤਸ਼ਾਹ ਦੀ ਛੱਡੋ, ਮੈਂ ਬਹੁਤ ਵਧੀਆ ਸੌਦਾ ਕਰਕੇ ਆਇਆ ਹਾਂ, ਮੈਂ ਤੁਹਾਡੇ 500 ਦੇ ਬਦਲੇ 600 ਰੁਪਇਆ ਲੈ ਕੇ ਆਇਆ ਹਾਂ। ਜਦੋਂ ਇਹ ਗੱਲ ਕਹੀ ਤਾਂ ਭਾਈ ਬਿਸ਼ੰਬਰ ਦਾਸ ਜੀ ਨੂੰ ਕੁਝ ਠੀਕ ਨਾ ਲੱਗਾ। ਉਹਨੇ ਕਿਹਾ ਕਿ ਇਹ ਤੂੰ ਕੀ ਕਹਿ ਰਿਹਾ ਏ? ਫਿਰ ਜਦੋਂ ਖੁੱਲ੍ਹ ਕੇ ਸਾਰੀ ਗੱਲਬਾਤ ਸਮਝਾਈ ਨਾ ਕਿ ਗੁਰੂ ਸਾਹਿਬ ਜੀ ਨੇ ਮੈਨੂੰ ਸਰੋਪਾ ਦਿੱਤਾ ਸੀ, ਨਾਲ 3 ਬਚਨ ਕਹੇ ਸੀ, ਪਰ ਮੈਂ ਇਸ ਕੰਮ ਤੋਂ ਖੁਸ਼ ਨਾ ਹੋਇਆ। ਰਸਤੇ ਦੇ ਵਿੱਚ ਮੈਨੂੰ ਕਲਗੀਧਰ ਪਾਤਸ਼ਾਹ ਦਾ ਇੱਕ ਸਿੱਖ ਮਿਲਿਆ, ਮੈਂ ਉਹਨੂੰ ਇਹ ਸਾਰੀ ਗੱਲਬਾਤ ਦੱਸੀ ਤਾਂ ਉਹਨੇ ਇਹ ਤਿੰਨੋਂ ਬਚਨਾਂ ਦੇ ਬਦਲੇ, ਸਰੋਪੇ ਦੇ ਬਦਲੇ ਮੈਨੂੰ 600 ਰੁਪਈਆ ਦਿੱਤਾ। ਮੈਂ ਬੜਾ ਚੰਗਾ ਸੌਦਾ ਕਰਕੇ ਆਇਆ ਹਾਂ। ਕਹਿੰਦੇ ਜਦੋਂ ਬਿਸ਼ੰਬਰ ਦਾਸ ਨੇ ਇਹ ਗੱਲ ਸੁਣੀ ਤਾਂ ਗਸ਼ ਖਾ ਕੇ ਉੱਥੇ ਡਿੱਗ ਪਿਆ। ਕਿਹਾ, ਮੂਰਖਾ, ਤੂੰ ਇਹ ਕੀ ਕਰ ਆਇਆ ਏ? ਸਤਿਗੁਰ ਸੱਚੇ ਪਾਤਸ਼ਾਹ ਦੇ ਬਚਨ ਅਤੇ ਸਰੋਪਾ ਕਰਮਾਂ ਵਾਲਿਆਂ ਨੂੰ, ਭਾਗਾਂ ਵਾਲਿਆਂ ਨੂੰ ਮਿਲਦਾ ਏ। ਤੂੰ ਆਪਣੇ ਕਰਮ, ਆਪਣੇ ਭਾਗ ਰਸਤੇ ਵਿੱਚ ਵੇਚ ਆਇਆ। ਉਹ ਤਾਂ ਸਤਿਗੁਰ ਸੱਚੇ ਪਾਤਸ਼ਾਹ ਦੀ ਖੁਸ਼ੀ ਮਿਲੀ ਸੀ, ਤੂੰ ਸਤਿਗੁਰ ਸੱਚੇ ਪਾਤਸ਼ਾਹ ਦੀ ਖੁਸ਼ੀ ਵੇਚ ਆਇਆ ਏ। ਕਹਿੰਦੇ ਬੜਾ ਹੀ ਦੁਖੀ ਹੋਇਆ ਤੇ ਕਿਹਾ ਕਿ ਮੂਰਖਾ, ਮੈਨੂੰ ਲੈ ਚੱਲ ਉੱਥੇ ਜਿੱਥੇ ਤੂੰ ਇਹ ਸੌਦਾ ਕਰਕੇ ਆਇਆ ਏ। ਕਹਿੰਦੇ ਉਹ ਗੋਪਾਲ ਦਾਸ ਜੀ ਉਸੇ ਸਿੱਖ ਦੇ ਕੋਲ, ਭਾਈ ਧਿਆਨ ਸਿੰਘ ਜੀ ਦੇ ਕੋਲ ਆਪਣੇ ਪਿਤਾ ਜੀ ਨੂੰ ਲੈ ਆਏ। ਕਹਿੰਦੇ ਭਾਈ ਬਿਸ਼ੰਬਰ ਦਾਸ ਨੇ ਆ ਕੇ ਧਿਆਨ ਸਿੰਘ ਜੀ ਨੂੰ ਫਤਿਹ ਬੁਲਾਈ ਅਤੇ ਕਿਹਾ ਕਿ ਸਿੱਖਾ, ਸਭ ਤੋਂ ਪਹਿਲਾਂ ਮੈਂ ਤੇਰਾ ਧੰਨਵਾਦ ਕਰਦਾ ਹਾਂ ਕਿ ਤੂੰ ਗੁਰੂ ਦੇ ਬਚਨਾਂ ਦੀ ਲਾਜ ਰੱਖੀ। ਮੇਰੇ ਮੂਰਖ ਪੁੱਤਰ ਨੂੰ ਨਹੀਂ ਸੀ ਪਤਾ, ਪਰ ਤੂੰ ਸਤਿਗੁਰ ਸੱਚੇ ਪਾਤਸ਼ਾਹ ਦੇ ਬਚਨਾਂ ਦੀ ਕੀਮਤ ਨੂੰ ਸਮਝਦਾ ਸੀ। ਪਰ ਮੇਰੀ ਇੱਕ ਬੇਨਤੀ ਆ ਕਿ ਜੋ ਬਚਨ ਅਤੇ ਸਰੋਪਾ ਮੇਰਾ ਪੁੱਤਰ ਤੈਨੂੰ ਵੇਚ ਕੇ ਗਿਆ ਏ ਨਾ, ਉਹ ਤੂੰ ਮੈਨੂੰ ਵਾਪਸ ਦੇ ਦੇ, ਬਦਲੇ ਦੇ ਵਿੱਚ ਭਾਵੇਂ ਤੂੰ ਮੇਰੇ ਤੋਂ 700 ਰੁਪਇਆ ਲੈ ਲਾ। ਪਰ ਕਹਿੰਦੇ ਹੁਣ ਭਾਈ ਧਿਆਨ ਸਿੰਘ ਜੀ ਕਹਿਣ ਲੱਗੇ ਕਿ ਭਾਈ, ਤੁਸੀਂ ਗੁਰੂ ਦੇ ਬਚਨਾਂ ਨੂੰ ਮਜ਼ਾਕ ਸਮਝਿਆ ਏ? ਕਦੀ ਕਿਸੇ ਨੇ ਲੈ ਲਏ, ਕਦੀ ਕਿਸੇ ਨੇ ਲੈ ਲਏ, ਇਹ ਨਹੀਂ ਹੁਣ ਮਿਲਣੇ। ਕਲਗੀਧਰ ਪਾਤਸ਼ਾਹ ਦੇ ਕੋਲ ਜਾਓ, ਉੱਥੇ ਜਾ ਕੇ ਮਾਫੀ ਮੰਗੋ। ਕਹਿੰਦੇ ਭਾਈ ਬਿਸ਼ੰਬਰ ਦਾਸ ਅਤੇ ਉਹਦਾ ਪੁੱਤਰ, ਹੁਣ ਪੁੱਤਰ ਵੀ ਸਮਝ ਗਿਆ ਸੀ ਕਿ ਕਲਗੀਧਰ ਪਾਤਸ਼ਾਹ ਦੇ ਬਚਨਾਂ ਦੀ ਕੀ ਕੀਮਤ ਸੀ। ਕਹਿੰਦੇ ਹੁਣ ਦੋਵੇਂ ਹੀ ਪਿਓ ਪੁੱਤਰ ਅੱਖਾਂ ਦੇ ਵਿੱਚ ਹੰਝੂ ਨੇ, ਪਾਣੀ ਆ, ਕਲਗੀਧਰ ਪਾਤਸ਼ਾਹ ਦੇ ਕੋਲ ਗਏ। ਕਲਗੀਧਰ ਪਾਤਸ਼ਾਹ ਉਹਨਾਂ ਨੂੰ ਦੂਰੋਂ ਆਉਂਦਿਆਂ ਨੂੰ ਦੇਖ ਕੇ ਮੁਸਕਰਾਏ ਅਤੇ ਕਹਿਣ ਲੱਗੇ, ਬਿਸ਼ੰਬਰ ਦਾਸ ਜੀ, ਤੁਹਾਡਾ ਪੁੱਤਰ ਬੜਾ ਚੰਗਾ ਵਪਾਰੀ ਬਣ ਗਿਆ ਹੈ। ਪਰ ਕਹਿੰਦੇ ਉਹ ਸਿੱਖ ਰੋ ਰਿਹਾ ਹੈ। ਆਪਣੇ ਪੁੱਤਰ ਵੱਲੋਂ ਕੀਤੀ ਮੂਰਖਤਾ ਤੇ ਗੁਰੂ ਸਾਹਿਬ ਜੀ ਤੋਂ ਬੜੀ ਮਾਫੀ ਮੰਗੀ ਅਤੇ ਕਿਹਾ ਕਿ ਗੁਰੂ ਸਾਹਿਬ ਜੀ, ਉਹ ਬਚਨ ਸਾਨੂੰ ਵਾਪਸ ਲੈ ਦਿਓ। ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਹਾ, ਭਾਈ ਤੇਰੇ ਪੁੱਤਰ ਨੂੰ ਪਤਾ ਹੀ ਨਹੀਂ ਕਿ ਅਸੀਂ ਉਹਨਾਂ ਤਿੰਨਾਂ ਬਚਨਾਂ ਦੇ ਵਿੱਚ ਕੀ ਕੁਝ ਇਹਦੀ ਝੋਲੀ ਦੇ ਵਿੱਚ ਪਾਇਆ ਸੀ, ਪਰ ਇਹਨੇ ਉਹ ਬਚਨ ਵਪਾਰ ਕਰ ਲਿਆ। ਉਹ ਬਚਨ ਤਾਂ ਹੁਣ ਅਸੀਂ ਤੁਹਾਨੂੰ ਵਾਪਸ ਨਹੀਂ ਦੇ ਸਕਦੇ, ਪਰ ਦਰ ਆਇਆਂ ਨੂੰ ਕਦੀ ਖਾਲੀ ਵੀ ਨਹੀਂ ਮੋੜਾਂਗੇ, ਤੁਹਾਡੀ ਵੀ ਝੋਲੀ ਭਰ ਕੇ ਭੇਜਾਂਗੇ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ ਬਿਸ਼ੰਬਰ ਦਾਸ ਦੀ ਸੇਵਾ ਨੂੰ ਦੇਖਦਿਆਂ ਹੋਇਆਂ ਉਹਦੇ ਉੱਤੇ ਵੀ ਕਿਰਪਾ ਕੀਤੀ। ਸੰਗਤ ਜੀ, ਕਈ ਵਾਰ ਆਪਾਂ ਵੀ ਭਾਈ ਗੋਪਾਲ ਦਾਸ ਜੀ ਵਾਂਗ ਇਹ ਵੱਡੀ ਗਲਤੀ ਕਰਦੇ ਹਾਂ। ਆਪਾਂ ਵੀ ਗੁਰੂ ਘਰ ਦੇ ਦਿੱਤੇ ਵਿੱਚੋਂ ਜਦ ਗੁਰੂ ਨੂੰ ਦਿੰਨੇ ਆ ਨਾ, ਤਾਂ ਬੜਾ ਮਾਣ ਕਰਦੇ ਹਾਂ। ਜੇ ਆਪਾਂ ਆਪੋ ਆਪਣੇ ਅੰਦਰ ਝਾਤ ਮਾਰ ਕੇ ਦੇਖੀਏ ਤਾਂ ਹੋ ਸਕਦਾ ਹੈ ਇਹ ਗਲਤੀ ਆਪਾਂ ਰੋਜ਼ ਹੀ ਕਰਦੇ ਹੋਈਏ। ਅਸੀਂ ਜੇ ਕਿਤੇ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਭੇਟਾ ਲੈ ਜਾਈਏ, ਗੁਰੂ ਕੇ ਲੰਗਰਾਂ ਦੇ ਵਿੱਚ ਸੇਵਾ ਕਰ ਦਈਏ, ਜਾਂ ਕਿਤੇ ਵੀ ਕੋਈ ਵੀ ਸੇਵਾ ਕਰਦੇ ਹਾਂ, ਦਾਨ ਪੁੰਨ ਕਰਦੇ ਹਾਂ, ਤਾਂ ਕੀ ਕਹਿੰਦੇ ਹਾਂ? ਇਹ ਕੰਮ ਮੈਂ ਕਰ ਰਿਹਾ ਹਾਂ। ਅਸੀਂ ਆਪਣੀ ਮੈਂ ਅੱਗੇ ਰੱਖਦੇ ਹਾਂ, ਫਲਾਣੀ ਚੀਜ਼ ਮੈਂ ਗੁਰੂ ਘਰ ਦੇ ਵਿੱਚ ਭੇਟ ਕੀਤੀ, ਫਲਾਣੀ ਥਾਂ ਤੇ ਮੈਂ ਸੇਵਾ ਕੀਤੀ ਜਾਂ ਮੈਂ ਕਰ ਦਵਾਂਗਾ। ਪਰ ਨਹੀਂ, ਕਦੇ ਵੀ ਮੈਂ ਨਹੀਂ ਲੈ ਕੇ ਆਉਣੀ। ਜਦੋਂ ਵੀ ਕੋਈ ਸੇਵਾ ਕਰਦੇ ਹਾਂ, ਕਿਤੇ ਵੀ ਦਾਨ ਪੁੰਨ ਕਰਦੇ ਹਾਂ, ਗੁਰੂ ਘਰ ਦੇ ਵਿੱਚ ਕੋਈ ਭੇਟਾ ਲੈ ਕੇ ਜਾਂਦੇ ਹਾਂ ਨਾ, ਕਦੇ ਵੀ ਇਸ ਗੱਲ ਦਾ ਮਾਣ ਨਹੀਂ ਕਰਨਾ। ਅੱਖਾਂ ਨੀਵੀਆਂ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਇਹਦੇ ਵਿੱਚ ਸਾਡਾ ਤਾਂ ਕੁਝ ਵੀ ਨਹੀਂ ਆ। ਜਦੋਂ ਵੀ ਕਿਤੇ ਮਨ ਦੇ ਵਿੱਚ ਮਾਣ ਹੰਕਾਰ ਆ ਜਾਵੇ ਨਾ, ਆਪਣੇ ਆਪ ਨੂੰ ਇਹ ਯਾਦ ਕਰਵਾਉਣਾ ਕਿ ਭਲਿਆ, ਇਹ ਸਭ ਸੇਵਾ ਤੂੰ ਤਾਂ ਕਰ ਰਿਹਾ ਹੈ ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਨੇ ਤੈਨੂੰ ਵੰਡਣ ਵਾਲਾ ਬਣਾਇਆ ਹੈ। ਜੇ ਕਿਤੇ ਮੰਗਣ ਵਾਲਾ ਬਣਾਇਆ ਹੁੰਦਾ ਫਿਰ, ਭਾਵ ਕਿ ਜੇਕਰ ਤੂੰ ਅੱਜ ਕਿਸੇ ਦੀ ਤਲੀ ਦੇ ਉੱਤੇ ਕੋਈ ਚੀਜ਼ ਰੱਖ ਰਿਹਾ ਹੈ, ਰੱਖ ਕੇ ਮਾਣ ਕਰਦਾ ਹੈ ਨਾ, ਤਾਂ ਨਾਲ ਦੀ ਨਾਲ ਆਪਣੇ ਆਪ ਨੂੰ ਯਾਦ ਕਰਵਾ ਦੇਣਾ ਕਿ ਇਹ ਤਲੀ ਉੱਤੇ ਰੱਖਣ ਵਾਲੇ ਦੇ ਨਾਲੋਂ ਜੇ ਸਤਿਗੁਰ ਸੱਚੇ ਪਾਤਸ਼ਾਹ ਤਲੀ ਅੱਡਣ ਵਾਲਾ ਬਣਾ ਦਿੰਦੇ, ਫਿਰ ਮੈਂ ਕੀ ਕਰਦਾ? ਮੈਨੂੰ ਮੰਗਣਾ ਪੈਂਦਾ, ਫਿਰ ਮੈਂ ਕੀ ਕਰਦਾ? ਤਾਂ ਫਿਰ ਇਹ ਮਾਣ ਹੰਕਾਰ ਉਸੇ ਵੇਲੇ ਹੀ ਟੁੱਟ ਜਾਵੇਗਾ। ਸੋ ਸਤਿਗੁਰ ਸੱਚੇ ਪਾਤਸ਼ਾਹ ਦੀਆਂ ਦਿੱਤੀਆਂ ਦਾਤਾਂ ਦੇ ਵਿੱਚੋਂ ਜਦੋਂ ਵੀ ਕੋਈ ਸੇਵਾ ਕਰਦੇ ਆ ਨਾ, ਕਦੇ ਵੀ ਮਨ ਦੇ ਵਿੱਚ ਮਾਣ ਹੰਕਾਰ ਨਹੀਂ ਆਉਣਾ ਚਾਹੀਦਾ। ਅੱਖਾਂ ਨੀਵੀਆਂ ਹੋਣੀਆਂ ਚਾਹੀਦੀਆਂ ਨੇ, ਮਨ ਨੀਵਾਂ ਹੋਣਾ ਚਾਹੀਦਾ ਹੈ ਅਤੇ ਵਾਰ-ਵਾਰ ਸਤਿਗੁਰ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਨਾ ਕਿ ਸਤਿਗੁਰ ਸੱਚੇ ਪਾਤਸ਼ਾਹ ਤੁਹਾਡਾ ਸ਼ੁਕਰ ਆ, ਸ਼ੁਕਰ ਆ ਕਿ ਤੁਸੀਂ ਇਹ ਕਿਰਪਾ ਮੇਰੇ ਉੱਤੇ ਕੀਤੀ, ਮੈਨੂੰ ਵੰਡਣ ਵਾਲਾ ਬਣਾਇਆ ਹੈ, ਕਿ ਕੋਈ ਵੀ ਜੀਅ ਮੇਰੇ ਘਰ ਦੇ ਵਿੱਚ ਆਉਂਦਾ ਹੈ ਕਦੇ ਵੀ ਨਿਰਾਸ਼ ਹੋ ਕੇ ਨਹੀਂ ਜਾਂਦਾ। ਇਹ ਤੁਹਾਡੀ ਕਿਰਪਾ ਹੈ, ਮੈਂ ਤਾਂ ਸਿਰਫ ਤੁਹਾਡੀ ਦਿੱਤੀ ਸੇਵਾ ਨੂੰ ਨਿਭਾ ਰਿਹਾ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਤੁਹਾਡਾ ਦਿੱਤਾ ਹੀ ਖਾਨਾ ਹਾਂ ਅਤੇ ਤੁਹਾਡੇ ਦਿੱਤੇ ਦੇ ਨਾਲ ਹੀ ਸੇਵਾ ਕਰਦਾ ਹਾਂ। ਹਮੇਸ਼ਾ ਇਹ ਅਰਦਾਸਾਂ ਬੇਨਤੀਆਂ ਕਰਨੀਆਂ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਦੀਆਂ ਦਿੱਤੀਆਂ ਦਾਤਾਂ ਦਾ ਅਸੀਂ ਹਰ ਸਾਹ ਦੇ ਨਾਲ ਵੀ ਸ਼ੁਕਰਾਨਾ ਕਰੀਏ ਤਾਂ ਵੀ ਘੱਟ ਆ। ਤਾਂ ਭੁੱਲ ਕੇ ਵੀ ਕਦੀ ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਹੰਕਾਰ ਮਾਣ ਨਹੀਂ ਕਰਨਾ ਵੀ ਇਹ ਚੀਜ਼ਾਂ ਮੈਂ ਬਣਾਈਆਂ ਨੇ। ਮਿਹਨਤ ਸਾਡੀ ਆ, ਪਰ ਕਿਰਪਾ ਉਹ ਮਾਲਕ ਦੀ ਆ।